ਹਾਂਜੀ, ਕੀ ਹਾਲ ਚਾਲ ਨੇ? ਅੱਜ ਆਪਾਂ ਵੱਢਦੇ ਹਾਂ ਅੰਬਰਸਰੀਆਂ ਦੇ, ਅੰਮ੍ਰਿਤਸਰ ਦੇ ਭਾਊਆਂ ਦੇ ਆਪਾਂ ਝੋਨਾ ਵੱਢਦੇ ਹਾਂ ਅੱਜ ਜੀ 1509। ਇਹਨੂੰ ਮਿਲੋ, ਇਹ ਆਪਣਾ ਫੋਰਮੈਨ ਗੁਰਪ੍ਰੀਤ।
ਸਤਿ ਸ਼੍ਰੀ ਅਕਾਲ ਜੀ।
ਬਘੇਲਾ ਰੂਪ ਡਰਾਈਵਰ ਮਸ਼ੀਨ ਚਲਾ ਰਿਹਾ। ਤੇ ਇਹ ਨਹਿਰ ਦੇ ਉੱਤੇ ਆ ਜੀ। ਮੱਝਾਂ ਮੁੱਝਾਂ ਇਹਨਾਂ ਨੇ ਵੀ ਰੱਖੀਆਂ ਹੋਈਆਂ, ਪਰ ਇਹ ਕਹਿੰਦੇ ਹਲ ਪਾਉਂਦੇ ਅਸੀਂ, ਫੀਡ ਨਹੀਂ ਪਾਉਂਦੇ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵੀਰ ਭਰਾਵਾਂ ਨੂੰ, ਵੇਖਣ ਵਾਲਿਆਂ ਨੂੰ। ਇਹ ਆਪਣੀ ਕੰਬਾਈਨ ਚੱਲ ਰਹੀ ਆ, ਰੂਪ ਸਿੰਘ ਸਲਿਆਣੀ ਡਰਾਈਵਰ। ਵਧੀਆ ਕੰਮ ਚੱਲ ਰਿਹਾ ਮਹਾਰਾਜ ਦੀ ਕਿਰਪਾ ਨਾਲ ਅੱਜ। ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲਾਈਕ ਤੇ ਕਮੈਂਟ ਜ਼ਰੂਰ ਕਰਨੇ ਵੀਰੇ। ਸਲਿਆਣੀ। ਥੋੜ੍ਹਾ ਜਿਹਾ ਧੀਰੇ ਧੀਰੇ ਕੰਮ ਚੱਲ ਰਿਹਾ, ਹਜੇ ਕੋਈ ਪਾਣੀ ਲਾਇਆ ਹੋਇਆ, ਗਿੱਲੇ ਆ ਝੋਨੇ। 5-7 ਦਿਨਾਂ ਤੱਕ ਫੁੱਲ ਕੰਮ ਚੱਲ ਪਊਗਾ। ਇਹ ਅੰਮ੍ਰਿਤਸਰ ਗਏ, ਇੱਧਰ ਰਹਿ ਰਹੇ ਆ, ਉਹਨਾਂ ਦਾ ਵੱਢ ਰਹੇ ਆ ਅਸੀਂ। ਆਪਣਾ ਚੈਨਲ ਹਰਜੋਤ ਸਿੰਘ ਸੇਖੋਂ, ਸਬਸਕ੍ਰਾਈਬ ਕਰ ਲਓ।
ਇਹ ਵੀਰ ਜਿਨ੍ਹਾਂ ਦੇ ਅੱਜ ਆਪਾਂ ਵੱਢਦੇ ਆ, ਅੰਮ੍ਰਿਤਸਰ ਸਾਹਿਬ ਤੋਂ ਆਏ ਹੋਏ ਆ। ਪੰਘਾਲਾ ਪਿੰਡ, ਪੰਘਾਲਾ ਪਿੰਡ ਸੀ ਤੁਹਾਡਾ ਉੱਥੇ?
ਪੰਘਾਲਾ ਹੀ ਆ।
ਇਹ ਵੀਰ ਆ ਜੀ, ਪੰਘਾਲਾ ਪਿੰਡ ਸੀਗਾ ਇਹਨਾਂ ਦਾ, ਜ਼ਿਲ੍ਹਾ ਅੰਮ੍ਰਿਤਸਰ। ਪੰਘਾਲਾ ਪਿੰਡ ਤਾਂ ਇੱਧਰ ਤਰਨ ਤਾਰਨ 'ਚ ਨਹੀਂ ਪੈ ਗਿਆ?
ਫਤਿਹਗੜ੍ਹ ਲਾਗੇ ਆ ਨਾ।
ਅੱਛਾ, ਫਤਿਹਗੜ੍ਹ।
ਫਤਿਹਗੜ੍ਹ ਚੂੜੀਆਂ।
ਹਾਂ, ਅੱਛਾ ਅੱਛਾ, ਫਤਿਹਗੜ੍ਹ ਚੂੜੀਆਂ।
ਥੱਲੇ, ਉਹ ਜਿਹੜੀ ਨਹਿਰ ਜਿਹੀ ਨਹੀਂ ਹੁੰਦੀ?
ਹਾਂ ਹਾਂ।
ਉਹਦੇ ਲਾਗੇ।
ਉਹਦੇ ਲਾਗੇ, ਠੀਕ। ਇਹਨਾਂ ਕਾਫੀ ਟਾਈਮ ਦੇ ਇਹਨਾਂ ਦੇ ਬਜ਼ੁਰਗ ਆਏ ਹੋਏ ਸੀ ਇੱਥੇ, ਤੇ ਇਹਨਾਂ ਨੂੰ ਪੁੱਛਿਆ ਵੀ ਕਿਵੇਂ ਜੀ ਜੂ ਤੁਹਾਡਾ ਲੱਗਾ? ਇਹ ਤਾਂ ਕਹਿੰਦੇ ਸਾਨੂੰ ਪੰਜਾਬ ਨਾਲੋਂ ਵਧੀਆ ਲੱਗਦਾ, ਪੰਜਾਬ 'ਚ ਚੋਰੀਆਂ ਬੜੀਆਂ ਹੁੰਦੀਆਂ। ਹਾਂ ਯਾਰ, ਸਾਨੂੰ ਤਾਂ
ਜਾ ਲੈ ਜਾ ਓਏ।
ਚਲੋ।
ਲੈ ਜਾ, ਲੈ ਜਾ।
ਤੇ
ਪਰਲੇ ਬੰਨੇ ਲੈ ਜਾ, ਪਰਲੇ ਬੰਨੇ।
ਚੋਰੀਆਂ ਚਾਰੀਆਂ ਦਾ ਕੋਈ ਚੱਕਰ ਨਹੀਂ। ਚੰਗਾ ਸਗੋਂ ਬੀਬੀਆਂ ਵਾਲੀਆਂ ਵੂਲੀਆਂ ਨਹੀਂ ਮੰਗਦੀਆਂ, ਜੇ ਲੈ ਜਾਂਦੀਆਂ ਤਾਂ ਜ਼ਰੂਰ ਪਵਾਉਣੀਆਂ ਆਪਾਂ ਉਹਨਾਂ ਦੇ। ਤੇ ਫਿਰ ਆਪਾਂ ਵੱਢ ਤੇ ਆ 6 ਕੁ ਵਿੱਘਿਆਂ ਨੂੰ। ਇਸ ਪਲਾਟ ਦੇ ਵਿੱਚ ਮਸ਼ੀਨ ਲਾਈ ਹੋਈ ਆ ਆਪਾਂ। ਇਹ ਟਰੈਕਟਰ ਆ ਵੀਰ ਦਾ। ਇਹ ਨਹਿਰ ਆ ਜੀ ਪਾਟਣ ਦੇ ਕੋਲ ਦੀ ਲੰਘਦੀ ਛੋਟੀ।
ਡੰਡੇ ਡੁੰਡੇ ਕੱਢ ਕੇ ਟਰਾਲੀ ਦੀ, ਬਾਬੇ ਨੇ ਫਿਰ ਸਿੱਧਾ ਭਰਨਾ।
ਤੇ ਇਸ ਨਹਿਰ ਦੇ ਉੱਤੇ ਢਾਣੀਆਂ ਨੇ ਇਹ।
ਨਿਕਲਿਆ ਨਹੀਂ, ਕੀ ਰਹਿ ਗਿਆ?
ਆਹ ਮੁੰਡਾ ਕਹਿੰਦਾ ਮੈਨੂੰ ਕੁਛ ਬਚਦਾ ਨਹੀਂ ਗਾ। ਤੇ ਇਹ ਮੁੰਡਾ ਵੀ ਅੰਮ੍ਰਿਤਸਰ ਤੋਂ ਆ।
ਭਰੀ ਪਈ ਆ ਤੇ ਬਕਟ ਕੀ ਕਹਿੰਦੇ?
ਇਹਨਾਂ ਦਾ ਵੈਸੇ ਜਨਮ ਤਾਂ ਇੱਧਰ ਦਾ। ਇਹਦਾ ਜਦੋਂ ਝੋਨਾ ਵੱਢਿਆ ਗਿਆ ਤੇ ਕਹਿੰਦਾ ਸਿਆਪਾ ਨਿਬੜ ਗਿਆ। ਵੇਖੋ ਜੀ, ਕੰਮ ਨੂੰ ਸਿਆਪਾ ਦੱਸਦੇ ਆ ਤਾਂ ਫਿਰ ਇਹਨਾਂ ਨੂੰ ਵੇਖ ਲਓ ਵੀ ਬਚਣਾ ਬਚਾਉਣਾ ਕੀ ਆ। ਆਪਾਂ ਕਿੱਤੇ ਨੂੰ ਹੀ ਮਾੜਾ ਜਦੋਂ ਕਹਿਣ ਲੱਗ ਗਏ ਤਾਂ ਫਿਰ ਕਿੱਤੇ ਨੇ ਆਪਾਂ ਨੂੰ ਵਫਾ ਕਿੱਥੋਂ ਦੇਣਾ? ਮੁੰਡਾ ਬੰਦਾ ਰੌਣਕੀ ਆ।
ਕੀ? ਉਹ ਤਾਂ ਨਾ ਇਹਦੇ ਭਰ ਲਿਆ। ਉਹ ਪੈਲੀ ਚ ਨਹੀਂ ਭਰ ਕੇ ਫਿਰ ਆਪਣੀ ਪੈਲੀ ਚ ਭਰ ਲਈ।
ਕਿੱਤੇ ਨੂੰ ਮਾੜਾ ਨਹੀਂ ਬੋਲਣਾ ਚਾਹੀਦਾ, ਚਾਹੇ ਕੋਈ ਚੰਗਾ, ਚਾਹੇ ਕੋਈ ਰੇਹੜੀ ਲਾਉਂਦਾ। ਸਾਡਾ ਤਾਂ ਇਹੀ ਸੋਚ ਆ ਵੀ ਭਾਵੇਂ ਕਿਸੇ ਰੇਹੜੀ ਲਾਉਂਦਾ ਤੇ ਉਹਦਾ ਕਿੱਤਾ ਵੀ ਉਹਦਾ ਬਸ ਪੂਜਾ। ਕਈ ਲੋਕ ਹੁਣ ਮਿਲਦੇ ਆ, ਕਹਿੰਦੇ ਕੰਬਾਈਨਾਂ ਦੇ ਵਿੱਚ ਕੁਛ ਨਹੀਂ ਪਿਆ ਬਾਈ, ਇਹ ਧੰਦਾ ਮਾੜਾ ਹੋ ਗਿਆ। ਨਹੀਂ, ਵਧੀਆ, ਅਸੀਂ ਤਾਂ ਕਹਿੰਦੇ ਬਹੁਤ ਵਧੀਆ ਧੰਦਾ। ਆ ਜਾ ਸੁਣਾ ਕੋਈ ਗੱਲਬਾਤ, ਤੇਰੀਆਂ ਪੰਜਾਬ ਵੀਡੀਓ ਭੇਜੀਏ। ਇਹ ਬੰਦਾ ਕਿੱਤੇ ਨੂੰ ਮਾੜਾ ਕਹਿੰਦਾ ਜੀ ਤੇ ਕਹਿੰਦਾ ਪੰਜਾਬ ਨਾਲੋਂ ਮੈਨੂੰ ਵਧੀਆ ਲੱਗਦਾ ਇੱਥੇ।
क्यों, क्या हो उसको?
आ कड़ा कटाओ कहीं।
ऐसो कहीं पाग्यो कड़ो और किसे पकाओ कड़ो?
मैं तो देखने आया हूँ भाई, देखा। ताना माँ को कड़ो भर कर ले यार।
ਸੁਣੋ ਇਹਨਾਂ ਦੀਆਂ ਗੱਲਾਂ ਤੁਸੀਂ।
भर दियो।
ਦੇਖੋ, ਪੰਜਾਬੀ ਵੀ ਇਹਨਾਂ ਵਾਲੀ ਬੋਲੀ ਬੋਲਦੇ ਆ।
कटाऊंगा परसों कटाऊं, ताकि चक्कर में ना कटाए ना, परसों के दिन ही कटा दे।
परसों कटाना, बड़े बढ़िया भाव भी तो कौन सा आया?
भाव तो नहीं आया, भाव का क्या?
ਚਲੋ ਠੀਕ ਆ ਬਈ ਦੋਸਤੋ, ਅੱਜ ਦਾ ਵਲੌਗ ਆਪਣਾ ਇੰਨਾ ਹੀ ਸੀ। ਆਪਣਾ ਵਲੌਗ Harjot vloge
ਸਵੇਰੇ ਖਿਲਾਰਨਾ ਉਹਨੂੰ ਓਏ।
ਇੰਸਟਾਗ੍ਰਾਮ ਤੇ ਪੇਜ ਆ ਆਪਣਾ, ਕੰਬਾਈਨ ਲਵਰ ਫੇਸਬੁੱਕ ਤੇ ਪੇਜ ਆ ਆਪਣਾ, Harjot vloge ਸੇਖੋਂ ਸੁਲਹਾਣੀ ਵਾਲੇ ਚੈਨਲ ਆਪਣਾ ਯੂਟਿਊਬ ਤੇ ਹੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ, ਕਮੈਂਟ ਤੇ ਲਾਈਕ ਕਰੋ। ਸਾਡੀਆਂ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ।